ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਅੱਜ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਮੀਂਹ ਦਾ ਅਲਰਟ ਹੋਇਆ ਜਾਰੀ। ਅਗਲੇ ਦਿਨਾਂ 'ਚ ਮੌਸਮ ਰਹੇਗਾ ਸੁਹਾਵਣਾ। ਮਾਨ ਸਰਕਾਰ ਦੀ ਬਿਜਲੀ ਚੋਰੀ ਤੇ ਸਖਤੀ, 296 ਖਿਲਾਫ FIR ਹੋਈ ਦਰਜ, 38 ਕਰਮਚਾਰੀ ਹੋਏ ਬਰਖਾਸਤ। ਜਹਾਜ਼ਗੜ੍ਹੀ ਇਲਾਕੇ ਦੇ ਹੋਟਲ 'ਚ ਪੁਲਿਸ ਨੇ ਮਾਰੀ ਰੇਡ, ਤਿੰਨ ਮੁੰਡੇ ਅਤੇ ਤਿੰਨ ਕੁੜੀਆਂ ਸ਼ੱਕੀ ਹਾਲਾਤ 'ਚ ਕੀਤੇ ਕਾਬੂ। ਜਲੰਧਰ ਵਿਖੇ ਲੁੱਟਾਂ ਖੋਹਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦਾ ਹੋਇਆ ਪਰਦਾਫਾਸ਼, ਤਿੰਨ ਵਿਅਕਤੀਆਂ ਨੂੰ ਪੁਲਿਸ ਨੇ ਕੀਤਾ ਕਾਬੂ। ਪੁਲਿਸ ਨੂੰ ਮਿਲੀ ਸਫਲਤਾ, ਬਿਸ਼ਨੋਈ ਅਤੇ ਰਾਜਾ ਗੈਂਗ ਦੇ ਵਿਅਕਤੀ ਸਣੇ ਕਾਰਤੂਸ ਕੀਤੇ ਕਾਬੂ। ਪੰਜਾਬ 'ਚ ਪੰਚਾਇਤੀ ਚੋਣਾਂ ਦੀ ਤਰੀਕਾਂ ਦਾ ਹੋਇਆ ਐਲਾਨ। ਸਰਕਾਰੀ ਮੁਲਾਜ਼ਮਾਂ ਨੂੰ ਸਰਕਾਰ ਦੇ ਸਕਦੀ ਹੈ ਵੱਡਾ ਤੋਹਫ਼ਾ, ਮਿਲ ਸਕਦਾ ਹੈ ਸੱਤਵਾਂ ਪੇ ਕਮਿਸ਼ਨ। ਕਾਂਗਰਸ ਦੇ ਪ੍ਰਧਾਨ amrinder singh raja warring ਨੇ sukhbir badal ਨੂੰ ਉਪ ਚੋਣਾਂ ਲੜਨ ਦੀ ਦਿੱਤੀ ਸਲਾਹ। ਹਰਿਆਣਾ ਵਿਧਾਨ ਸਭਾ 2024 ਹੋਣ ਤੋਂ ਪਹਿਲਾਂ ਭਾਜਪਾ ਦੇ ਉਮੀਦਵਾਰਾਂ ਨੇ ਵਾਪਸ ਕੀਤੀ ਟਿਕਟ। ਹਰਿਆਣਾ ਵਿਧਾਨ ਸਭਾ 2024 ਲਈ ਆਪ ਨੇ ਜਾਰੀ ਕੀਤੀ ਅੱਧੀ ਰਾਤ ਤੀਜੀ ਉਮੀਦਵਾਰਾਂ ਦੀ ਸੂਚੀ। ਪੰਜਾਬ ਵਿੱਚ ਵਾਪਰਿਆ ਵੱਡਾ ਬੱਸ ਹਾਦਸਾ, ਇੱਕ ਦੀ ਹੋਈ ਮੌਤ, ਹਾਈਵੇ ਹੋਇਆ ਜਾਮ। ਡਾਕਟਰਾਂ ਦੀ ਹੜਤਾਲ ਤੋਂ ਬਾਅਦ ਐਕਟਿਵ ਮੋਡ 'ਚ ਆਈ ਮਾਨ ਸਰਕਾਰ, ਸਿਹਤ ਮੰਤਰੀ ਨੇ ਜਾਰੀ ਕੀਤੀਆਂ ਸਖਤ ਹਦਾਇਤਾਂ। ਅਮਰੀਕਾ ਵਿਖੇ ਰਹਿ ਰਹੇ ਇੱਕ ਪੰਜਾਬੀ ਵਪਾਰੀ ਦੀ ਗੋਲੀਆਂ ਮਾਰ ਕੇ ਕਰ ਦਿੱਤੀ ਹੱਤਿਆ। ਬਾਜਵਾ ਨੇ ਆਪ ਸਰਕਾਰ ਤੇ ਪੰਜਾਬ ਦੀ ਸਿਹਤ ਸੇਵਾਵਾਂ ਤੇ ਨਾਲ ਖਿਲਵਾੜ ਕਰਨ ਦੇ ਲਗਾਏ ਦੋਸ਼। ਸੁਪਰੀਮ ਕੋਰਟ ਵੱਲੋਂ ਸਾਬਕਾ ਡੀਜੀਪੀ sumed saini ਨੂੰ ਦਿੱਤਾ ਗਿਆ ਵੱਡਾ ਝਟਕਾ। ਸਿਗਰਟ ਤੇ ਬੀੜੀ ਦੀ ਲਤ ਛੁਡਾਉਣ 'ਚ ਮਦਦ ਕਰੇਗਾ ਏਮਸ, ਖੁੱਲ੍ਹ ਗਈਆਂ ਕੁਝ ਖਾਸ ਕਲੀਨਿਕਾਂ। ਹੁਣ ਜੀਪੀਐਸ ਰਾਹੀਂ ਕੱਟੇਗਾ ਟੋਲ, ਸਰਕਾਰ ਨੇ ਨਵੀਂ ਪ੍ਰਣਾਲੀ ਨੂੰ ਦਿੱਤੀ ਮਨਜ਼ੂਰੀ। 9 ਸਾਲਾ ਬੱਚੇ ਦੀ ਡੇਂਗੂ ਰਿਪੋਰਟ ਆਈ ਪੋਜ਼ਿਟਿਵ, ਸ਼ਹਿਰ 'ਚ ਡੇਂਗੂ ਦੀ ਗਿਣਤੀ ਪਹੁੰਚੀ 32 ਤੇ। ਫਿਰੋਜ਼ਪੁਰ ਤੋਂ ਦੋਸਤਾਂ ਨਾਲ ਬੈਟ ਖਰੀਦਣ ਆਏ ਨੌਜਵਾਨ ਕੋਲੋਂ ਡਰੱਗ ਅਤੇ ਡਰੱਗ ਮਨੀ ਹੋਈ ਬਰਾਮਦ। ਗੈਰ ਕਾਨੂੰਨੀ ਨਸ਼ਾ ਛਡਾਊ ਕੇਂਦਰ ਚਲਾਉਣ ਵਾਲੇ ਤਿੰਨ ਵਿਅਕਤੀ ਕੀਤੇ ਕਾਬੂ, 17 ਵਿਅਕਤੀਆਂ ਨੂੰ ਕੀਤਾ ਪੁਲਿਸ ਨੇ ਰੈਸਕਿਊ। ਜਹਾਜ਼ਗੜ੍ਹੀ ਇਲਾਕੇ ਦੇ ਹੋਟਲ 'ਚ ਪੁਲਿਸ ਨੇ ਮਾਰੀ ਰੇਡ, ਤਿੰਨ ਮੁੰਡੇ ਅਤੇ ਤਿੰਨ ਕੁੜੀਆਂ ਸ਼ੱਕੀ ਹਾਲਾਤ 'ਚ ਕੀਤੇ ਕਾਬੂ। ਪੁਲਿਸ ਨੂੰ ਮਿਲੀ ਸਫਲਤਾ, ਬਿਸ਼ਨੋਈ ਅਤੇ ਰਾਜਾ ਗੈਂਗ ਦੇ ਵਿਅਕਤੀ ਸਣੇ ਕਾਰਤੂਸ ਕੀਤੇ ਕਾਬੂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।